ਹੋਰ ਜੀ, ਕੀ ਹਾਲ ਚਾਲ ਨੇ? ਅੱਜ ਆਪਾਂ ਗਏ ਸੀ ਆਪਣੇ ਪਿੰਡ ਵਾਲੀ ਫੈਕਟਰੀ ਦੇ ਵਿੱਚ, ਜਿੱਥੋਂ ਆਪਾਂ ਹਰਜੋਤ ਲਈ ਲੈ ਕੇ ਆਂਦੀ ਬਲੈਰੋ ਕੈਂਪਰ। ਇਹ ਸਾਡੇ ਪਿੰਡ ਸੁਲਿਆਣੀ ਦੇ ਵਿੱਚ ਫੈਕਟਰੀ ਹੈ ਜੀ। ਇੱਥੇ ਬੱਚਿਆਂ ਦੇ ਖੇਡਣ ਵਾਸਤੇ ਖਿਡੌਣੇ ਬਣਦੇ ਨੇ। ਇਹ ਅੱਜ ਅਸੀਂ ਬਲੈਰੋ ਕੈਂਪਰ ਲਿਆਂਦੀ ਉੱਥੋਂ, ਤੇ ਹਰਜੋਤ ਬਹੁਤ ਦਿਨਾਂ ਦਾ ਕਹਿੰਦਾ ਸੀ ਆਪਾਂ ਪਾਪਾ ਜੀ ਫੈਕਟਰੀ ਚੱਲੀਏ, ਤੇ ਅੱਜ ਜੋਤ ਨੂੰ ਲੈ ਕੇ ਫੈਕਟਰੀ ਗਏ। ਇੱਕ ਤਾਂ ਲੈ ਕੇ ਆਂਦੀ ਬਲੈਰੋ ਕੈਂਪਰ, ਇੱਕ ਥਾਰ ਸਾਡੀ ਦੇ ਟਾਇਰ ਖਰਾਬ ਹੋ ਗਏ ਸੀਗੇ, ਤੇ ਥਾਰ ਉੱਥੇ ਬਾਨੀ ਦੇ ਕੇ ਆਂਦੀ ਆਪਾਂ, ਉਹ ਵੀ ਲੈ ਕੇ ਆਵਾਂਗੇ ਇੱਕ ਦੋ ਦਿਨਾਂ ਦੇ ਵਿੱਚ। ਤੇ ਇੱਕ ਲਿਆਂਦਾ ਆਪਾਂ ਨਾ ਹਾਂ ਜੌਂਡੀਅਰ। ਹਰਜੋਤ,
ਹਾਂਜੀ।
ਜੌਂਡੀਅਰ ਟਰੈਕਟਰ ਲੈ ਕੇ ਆਓ ਬੇਟਾ ਆਪਣਾ। ਹਾਂਜੀ, ਇਹ ਲੈ ਕੇ ਆਂਦਾ ਜੀ ਆਪਾਂ ਜੌਂਡੀਅਰ ਟਰੈਕਟਰ। ਬਹੁਤ ਵਧੀਆ ਖਿਡੌਣੇ ਬਣਦੇ ਬੱਚਿਆਂ ਦੇ। ਨਾਲ ਆਪਾਂ ਟਰੋਲੀ ਵੀ ਲੈ ਕੇ ਆਂਦੀ ਹੈ। ਤੇ ਇਹ ਆਪਾਂ ਲੈ ਕੇ ਆਂਦੀ ਆ ਹਰਜੋਤ ਦੀ ਬਲੈਰੋ ਕੈਂਪਰ। ਬਹੁਤ ਦਿਨਾਂ ਦਾ ਫੈਕਟਰੀ ਜਾਣ ਜਿੱਦ ਕਰਦਾ ਸੀ ਜੋਤ, ਫਿਰ ਅੱਜ ਜੋਤ ਵਾਸਤੇ ਅਸੀਂ ਲੈ ਹੀ ਆਏ। ਇਸ ਐਤਵਾਰ ਦਾ ਦਿਨ ਸੀਗਾ ਤੇ ਮੈਂ ਤੇ ਜੋਤ ਗਏ ਫੈਕਟਰੀ। ਇੱਧਰ ਆਓ ਬੇਟਾ, ਪਿੱਛੇ ਪਿੱਛੇ ਪਿੱਛੇ। ਇਹ ਸਾਡਾ ਜੀ ਹਰਜੋਤ ਸੇਖੋਂ, ਇਹਦੇ ਨਾਂ ਤੇ ਆਪਾਂ ਚੈਨਲ ਬਣਾਇਆ ਹੋਇਆ। ਇਹਦੇ ਨਾਂ ਤੇ ਚੈਨਲ ਬਣਾਇਆ ਹੋਇਆ Harjot vloge ਸੇਖੋਂ ਸੁਲਹਾਣੀ ਵਾਲੇ। ਤੇ ਇਹ ਇਹਦੀ ਅੱਜ ਬਲੈਰੋ ਵੀ ਲੈ ਕੇ ਆਂਦੀ ਇਹਦੇ ਵਾਸਤੇ, ਨਾਲੇ ਜੌਂਡੀਅਰ ਟਰੈਕਟਰ ਲੈ ਕੇ ਆਂਦਾ ਇਹਦੇ ਵਾਸਤੇ ਆਪਾਂ ਜੀ। ਤੇ ਹਾਂਜੀ ਹਰਜੋਤ ਜੀ, ਕੁਛ ਕਹਿਣਾ ਚਾਹੁੰਦੇ ਹੋ ਤੁਸੀਂ?
ਮੇਰੇ ਪਾਪਾ ਦੇ ਪੇਜ ਨੂੰ ਲਾਈਕ, ਕਮੈਂਟ, ਸ਼ੇਅਰ, ਫਾਲੋ ਕਰੋ।
ਤੇ ਫੈਕਟਰੀ ਜਾ ਕੇ ਕਿਵੇਂ ਲੱਗਾ ਤੁਹਾਨੂੰ?
ਵਧੀਆ।
ਹੈਂ?
ਵਧੀਆ ਵਧੀਆ।
ਵਧੀਆ ਲੱਗਾ? ਖੁਸ਼ ਆ ਅੱਜ ਪੂਰੇ ਤੁਸੀਂ? ਠੀਕ ਆ। ਤੇ ਆਪਣੀ ਫਿਰ ਥਾਰ ਉੱਥੇ ਛੱਡ ਆਂਦੀ ਹੈਂ? ਬੋਲ ਕੇ ਦੱਸੋ।
ਹਾਂਜੀ।
ਕਦੋਂ ਲੈ ਕੇ ਆਉਣੀ ਫਿਰ ਉਹ?
ਹੈ? ਕੱਲ੍ਹ ਲੈ ਕੇ ਆਏ? ਠੀਕ ਹੈ ਜੀ। ਇਹ ਆਪਣਾ ਹਰਜੋਤ ਹੈ ਤੇ ਇਹ ਆਪਾਂ ਹਰਜੋਤ ਲਈ ਲੈ ਕੇ ਆਂਦੀ ਹੈ ਬਲੈਰੋ ਕੈਂਪਰ। ਬਾਕੀ ਕਿਸੇ ਵੀ ਸੱਜਣ ਵੀਰ ਨੂੰ ਬੱਚਿਆਂ ਦੇ ਵਾਸਤੇ ਖਿਡੌਣੇ, ਥਾਰ, ਬਲੈਰੋ, ਟਰੈਕਟਰ ਕਿਸੇ ਵੀ ਕੰਪਨੀ ਦਾ ਚਾਹੀਦਾ ਹੋਵੇ, ਸਾਡੇ ਪਿੰਡ ਸੁਲਹਾਣੀ ਤੋਂ ਮਾਛੀਪੁਰੇ ਵਾਲੀ ਸੜਕ ਦੇ ਉੱਤੇ ਫੈਕਟਰੀ ਆ ਜੀ। ਇਹ ਫੈਕਟਰੀ ਦਾ ਨਾਂ ਹੈਗਾ ਜੀ N F toy, N F toy factory ਹੈ। ਇਹ ਆਪਣੇ ਘਰ ਨੇੜੇ ਹੀ ਆ, ਇਸ ਭਰਾ ਦੀ ਫੈਕਟਰੀ ਆ, ਆਪਣੇ ਨੇੜੇ ਹੀ ਘਰ ਹੈ ਇਹਨਾਂ ਦਾ, ਆਪਣੇ ਪਿੰਡ ਦੇ। ਬੱਚਿਆਂ ਵਾਸਤੇ ਖੇਡਣ ਵਾਸਤੇ ਖਿਡੌਣੇ ਲੈ ਜਾਣੇ ਹੋਣ ਤਾਂ ਤੁਸੀਂ ਉੱਥੋਂ ਲਿਜਾ ਸਕਦੇ ਹੋ। ਠੀਕ ਹੈ ਜੀ, ਧੰਨਵਾਦ। ਆਪਣਾ ਚੈਨਲ Harjot vloge ਸੇਖੋਂ ਸੁਲਹਾਣੀ ਵਾਲੇ ਨੂੰ ਸਬਸਕ੍ਰਾਈਬ ਕਰ ਲਓ, ਪੇਜ ਆਪਣਾ ਕੰਬਾਈਨ ਲਵਰ ਉਹਨੂੰ ਵੀ ਸ਼ੇਅਰ ਤੇ ਫੋਲੋ ਕਰੋ। ਧੰਨਵਾਦ ਜੀ।